ਹਾਂਜੀ, ਅੱਜ ਮੈਂ ਜਿਹੜੀ ਰੈਸਪੀ ਬਣਾਈ ਹੈ, ਦੇਖੋ ਜੀ ਕਿੰਨੀ ਵਧੀਆ ਬਣੀ ਹੈ। ਇਹ ਨੇ ਲੌਕੀ ਮਸਾਲਾ ਟਿੱਕਾ, ਕਿਉਂਕਿ ਮਸਾਲਾ ਟਿੱਕਾ ਤਾਂ ਤੁਸੀਂ ਬਹੁਤ ਖਾਇਆ ਹੋਵੇਗਾ, ਪਨੀਰ ਦਾ ਵੀ, ਮਸ਼ਰੂਮ ਦਾ ਵੀ, ਹੋਰ ਬੜੀਆਂ ਚੀਜ਼ਾਂ ਦੇ ਬਣਦੇ ਨੇ ਮਸਾਲੇ ਟਿੱਕੇ, ਬਟ ਅੱਜ ਮੈਂ ਬਣਾਇਆ ਲੌਕੀ ਮਸਾਲਾ ਟਿੱਕਾ। ਦੇਖੋ ਜੀ ਕਿੰਨਾ ਵਧੀਆ ਬਣਿਆ, ਕਿੰਨਾ ਟੇਸਟੀ, ਜਿਹੜਾ ਬੱਚੇ ਨਹੀਂ ਵੀ ਖਾਂਦੇ ਲੌਕੀ, ਉਹ ਵੀ ਖਾਣ ਲੱਗ ਜਾਣਗੇ। ਤੇ ਲੌਕੀ ਬੱਚੇ ਤਕਰੀਬਨ, ਵੈਸੇ ਤੁਸੀਂ ਤਕਰੀਬਨ ਦੇਖਿਆ ਕਿ ਘਰਾਂ 'ਚ ਬੱਚੇ ਨੱਕ ਮੂੰਹ ਵੱਟਦੇ ਨੇ, ਨਹੀਂ ਖਾਂਦੇ। ਤੇ ਅੱਜ ਅਸੀਂ ਇਹਨੂੰ ਇਸ ਤਰੀਕੇ ਨਾਲ ਬਣਾਵਾਂਗੇ ਕਿ ਬੱਚੇ ਮੰਗ ਮੰਗ ਕੇ ਖਾਣਗੇ। ਤੇ ਤੁਸੀਂ ਮੇਰੀ ਰੈਸਪੀ ਨੂੰ ਬੜੇ ਧਿਆਨ ਨਾਲ ਦੇਖਣਾ ਔਰ ਇੱਕ ਇੱਕ ਪੁਆਇੰਟ ਨੂੰ ਧਿਆਨ ਨਾਲ ਦੇਖਣਾ। ਇਸ ਤਰ੍ਹਾਂ ਤੁਸੀਂ ਬਣਾਓਗੇ ਤੇ ਬੱਚੇ ਤੁਹਾਡੇ ਤੋਂ ਬਾਰ-ਬਾਰ ਮੰਗਣਗੇ, ਬਾਰ-ਬਾਰ ਡਿਮਾਂਡ ਕਰਨਗੇ ਅਤੇ ਰੋਜ਼ ਹੀ ਮੰਗਣਗੇ। ਠੀਕ ਹੈ ਜੀ। ਤੇ ਇੱਕ ਵਾਰੀ ਤੁਸੀਂ ਮੇਰੀ ਰੈਸਪੀ ਨੂੰ ਦੇਖੋ ਤੇ ਉਸ ਤਰ੍ਹਾਂ ਹੀ ਬਣਾ ਕੇ ਤੇ ਬੱਚਿਆਂ ਨੂੰ ਖਿਲਾਓ ਤੇ ਫੈਮਿਲੀ ਨੂੰ ਵੀ ਖਿਲਾਓ। ਠੀਕ ਹੈ ਜੀ। ਚਲੋ ਜੀ, ਸਟਾਰਟ ਕਰਦੇ ਆ ਬਣਾਉਣੀ। ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਲੌਕੀ, ਜਿਹੜੀ ਜਿਹੜੀ ਕਿ ਬਹੁਤ ਹੀ ਹੈਲਦੀ ਹੁੰਦੀ ਹੈ ਔਰ ਬਹੁਤ ਹੀ ਟੇਸਟੀ ਬਣਦੀ ਹੈ, ਬਟ ਬੱਚਿਆਂ ਨੂੰ ਨਹੀਂ ਪਸੰਦ ਆਉਂਦੀ, ਬੱਚੇ ਖੁਸ਼ ਹੋ ਕੇ ਨਹੀਂ ਖਾਂਦੇ। ਵੱਡੇ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਬਟ ਅੱਜ ਮੈਂ ਜਿਸ ਤਰੀਕੇ ਨਾਲ ਬਣਾ ਰਹੀ ਹਾਂ, ਬੱਚੇ ਤੇ ਕੀ ਸਾਰੇ ਖਾਣਗੇ ਖੁਸ਼ ਹੋ ਕੇ ਔਰ ਤੁਹਾਡੇ ਤੋਂ ਬਾਰ-ਬਾਰ ਡਿਮਾਂਡ ਕਰਨਗੇ। ਠੀਕ ਹੈ ਜੀ। ਇਹ ਦੇਖੋ ਜੀ, ਲੌਕੀ ਨੂੰ ਇਸ ਤਰ੍ਹਾਂ, ਚਾਹੇ ਉਹ ਲੰਬੀ ਲੌਕੀ ਹੈ, ਚਾਹੇ ਇਹ ਗੋਲ ਵਾਲੀ ਇਸ ਤਰ੍ਹਾਂ ਦੀ ਹੈ, ਇਸ ਤਰ੍ਹਾਂ ਗੋਲ ਗੋਲ ਟਿੱਕੀਆਂ ਬਣਾ ਲੈਣੀਆਂ ਨੇ। ਅੱਜ ਮੈਂ ਬਣਾ ਰਹੀ ਹਾਂ ਲੌਕੀ ਮਸਾਲਾ ਟਿੱਕਾ। ਠੀਕ ਹੈ ਜੀ। ਔਰ ਇੰਨਾ ਇੱਕ ਟੇਸਟੀ ਬਣਦਾ। ਇਸ ਤਰ੍ਹਾਂ ਥੋੜੇ ਪਤਲੇ ਪਤਲੇ ਸਲਾਈਸ ਕੱਟਣੇ ਨੇ, ਜ਼ਿਆਦਾ ਮੋਟੇ ਨਹੀਂ ਕਰਨੇ, ਕਿਉਂਕਿ ਅਗਰ ਅਸੀਂ ਮੋਟੇ ਕਰਾਂਗੇ ਤੇ ਇਹ ਕੱਚੇ ਰਹਿ ਜਾਣਗੇ ਤੇ ਸਾਨੂੰ ਸਵਾਦ ਨਹੀਂ ਲੱਗਣਗੇ। ਇਹ ਸਟਾਰਟਿੰਗ ਦੇ ਵਿੱਚ ਜਿਹੜੇ ਹੁੰਦੇ ਨੇ, ਮੈਂ ਇਹ ਛੋਟੇ ਛੋਟੇ ਨਿਕਲੇ ਨੇ ਦੋ ਕੁ ਤੇ ਮੈਂ ਨਿਕਾਰੇ, ਚਾਹੇ ਇੰਨੇ ਸਾਈਜ਼ ਦੀ ਇੱਕ ਲੰਬੀ ਵੀ ਹੁੰਦੀ ਹੈ, ਇੰਨੇ ਇੰਨੇ ਸਾਈਜ਼ ਦੇ ਵੀ ਬਣ ਜਾਣ, ਬਹੁਤ ਵਧੀਆ ਵੇ। ਪਰ ਮੈਂ ਦੇਖੋ ਇਸ ਤਰ੍ਹਾਂ ਕੱਟ ਕਟਿੰਗ ਕਰ ਲਈ ਸਾਰਿਆਂ ਦੇ ਪਤਲੇ ਪਤਲੇ, ਜ਼ਿਆਦਾ ਮੋਟੇ ਨਹੀਂ ਕਰਨੇ। ਠੀਕ ਹੈ ਜੀ। ਹੁਣ ਇਹਦੇ ਵਾਸਤੇ ਸਾਰਾ ਮਸਾਲੇ ਕੀ ਚਾਹੀਦੇ ਨੇ, ਲੌਕੀ ਮਸਾਲਾ ਟਿੱਕਾ ਵਾਸਤੇ ਅਸੀਂ ਕਿਹੜੀ ਕਿਹੜੀ ਚੀਜ਼ ਯੂਜ਼ ਕਰਨੀ ਹੈ। ਇੱਕ ਤੇ ਅਸੀਂ ਕੜੀ ਪੱਤਾ ਬਰੀਕ ਬਰੀਕ ਕੱਟ ਲਿਆ, ਸਾਬਤ ਪੱਤੇ ਨਹੀਂ ਪਾਣੇ। ਜਵੈਣ ਲੈ ਲਈਏ, ਅਦਰਕ, ਲਸਣ ਸੋਰੀ, ਮੈਂ ਜਿਹੜਾ ਸੀ ਇਹਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਿਆ, ਚੌਪ ਕਰ ਲੈਣਾ ਅੱਛੀ ਤਰ੍ਹਾਂ, ਕਿਉਂਕਿ ਇਹਦੇ ਚ ਮੋਟੇ ਮੋਟੇ ਫਿਰ ਮੂੰਹ ਚ ਆਣਗੇ ਤੇ ਸਾਡਾ ਇਹ ਮਸਾਲੇ ਵਿੱਚ ਰਚਣਾ ਨਹੀਂ। ਹਰੀ ਮਿਰਚ ਲੈ ਲਈ। ਠੀਕ ਹੈ ਜੀ। ਔਰ ਜਿਹੜਾ ਮੈਂ ਦਹੀਂ ਲਿਆ ਸੀ ਨਾ, ਇਹਦੇ ਚੋਂ ਦੇਖੋ ਬਿਲਕੁਲ ਪਾਣੀ ਕੱਢ ਦਿੱਤਾ, ਇਹ ਦੇਖੋ। ਠੀਕ ਹੈ ਜੀ। ਇਸ ਤਰ੍ਹਾਂ ਦਾ ਦਹੀਂ ਹੋਣਾ ਚਾਹੀਦਾ, ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਸਭ ਤੋਂ ਪਹਿਲੇ ਅਸੀਂ ਇਹਨੂੰ ਦਹੀਂ ਨੂੰ ਡੋਂਗੇ ਵਿੱਚ ਪਾ ਲਾਂਗੇ।
ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ ਰੈਸਪੀ। ਅਗਰ ਤੁਸੀਂ ਇੱਕ ਵਾਰੀ ਬਣਾ ਲਓਗੇ ਨਾ, ਤੇ ਬੱਚੇ ਕੀ, ਸਾਰੇ ਖੁਸ਼ ਹੋ ਕੇ ਖਾਣਗੇ। ਬੱਚੇ ਜਿਹੜੇ ਲੌਕੀ ਨਹੀਂ ਵੀ ਖਾਂਦੇ ਨੇ, ਉਹ ਵੀ ਖਾਣਗੇ, ਕਿਉਂਕਿ ਬੱਚੇ ਮੈਨੂੰ ਪਤਾ ਹੈ ਕਿ ਨੱਕ ਮੂੰਹ ਚੜਾਉਂਦੇ ਨੇ ਲੌਕੀ ਤੋਂ, ਨਹੀਂ ਖਾਂਦੇ ਖੁਸ਼ ਹੋ ਕੇ। ਮਾਵਾਂ ਬੜੀਆਂ ਪਰੇਸ਼ਾਨ ਹੋ ਜਾਂਦੀਆਂ। ਹਰੀਆਂ ਸਬਜ਼ੀਆਂ ਤਾਂ ਬਿਲਕੁਲ ਖਾਂਦੇ ਹੀ ਨਹੀਂ ਬੱਚੇ। ਤੇ ਜੇ ਅਸੀਂ ਇਸ ਵੇ ਨਾਲ ਬਣਾਵਾਂਗੇ ਨਾ, ਬਿਲਕੁਲ ਹੈਲਦੀ ਵੇ ਨਾਲ ਬਣਾਉਣਾ, ਅਸੀਂ ਡੀਪ ਫਰਾਈ ਨਹੀਂ ਇਹਨੂੰ ਕਰਨਾ, ਅਸੀਂ ਬਿਲਕੁਲ ਸਿੰਪਲ ਵੇ ਨਾਲ ਬਣਾ ਰਹੇ ਹਾਂ। ਔਰ ਉਸ ਤੋਂ ਬਾਅਦ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਦੋ ਤਿੰਨ ਚਮਚ। ਦੇਖੋ, ਤੁਸੀਂ ਲੌਕੀ ਦੇ ਹਿਸਾਬ ਨਾਲ ਵੇਸਣ ਪਾਣਾ, ਠੀਕ ਹੈ ਜੀ, ਜਿੰਨਾ ਤੁਹਾਡਾ ਮਟੀਰੀਅਲ ਇਹਦੇ ਵਿੱਚ ਅੱਛੀ ਤਰ੍ਹਾਂ ਸੈੱਟ ਹੋ ਜਾਵੇ। ਤੇ ਮੈਂ ਦੋ ਤਿੰਨ ਚਮਚ ਪਾ ਰਹੀ ਹਾਂ ਇਹਦੇ ਵਿੱਚ ਵੇਸਣ ਦੇ। ਜਿੰਨਾ ਤੁਹਾਨੂੰ ਜ਼ਰੂਰਤ ਹੈ, ਤੁਸੀਂ ਓਨਾ ਮਟੀਰੀਅਲ ਬਣਾ ਲਓ। ਅਗਰ ਵੱਧ ਵੀ ਬਣ ਜਾਏਗਾ ਤੇ ਵੇਸਟ ਨਹੀਂ ਜਾਂਦਾ, ਸਬਜ਼ੀਆਂ 'ਚ ਕੰਮ ਆ ਜਾਂਦਾ ਬਾਅਦ 'ਚ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਸਾਰੇ ਸਮਾਨ ਨੂੰ ਪਹਿਲੇ ਵਿੱਚ ਪਾਵਾਂਗੇ। ਜਿੰਨਾ ਸਮਾਨ ਅਸੀਂ ਕੱਟਿਆ ਹੋਇਆ, ਅਸੀਂ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਅਗਰ ਤੁਹਾਨੂੰ ਦਹੀਂ ਦੀ ਹੋਰ ਜ਼ਰੂਰਤ ਪੈਂਦੀ ਹੈ ਤਾਂ ਪਾ ਲਓ, ਜ਼ਰੂਰੀ ਨਹੀਂ ਕਿ ਪਾਣੀ ਦੇ ਨਾਲ ਹੀ ਤੁਸੀਂ ਇਹਨੂੰ ਪਤਲਾ ਕਰਨਾ ਘੋਲ ਨੂੰ, ਕਿਉਂਕਿ ਅਸੀਂ ਇਹਨੂੰ ਗਾੜਾ ਗਾੜਾ ਰੱਖਣਾ, ਜ਼ਿਆਦਾ ਪਤਲਾ ਨਹੀਂ ਬਣਾਉਣਾ ਘੋਲ। ਤੇ ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਪਾਣੀ ਪਾਣਾ, ਪਾ ਲਓ। ਅਗਰ ਤੁਸੀਂ ਦਹੀਂ ਨਹੀਂ ਜ਼ਿਆਦਾ ਪਸੰਦ ਕਰਦੇ ਤੇ ਤੁਸੀਂ ਪਾਣੀ ਵੀ ਪਾ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਇਹ ਜਿਹੜਾ ਵਿੱਚੋਂ ਪਾਣੀ ਕੱਢਿਆ ਹੋਇਆ, ਇਹ ਤਾਂ ਪੂਰਾ ਹੋਣਾ ਹੀ ਨਹੀਂ, ਤੇ ਇਸ ਵਾਸਤੇ ਤੁਸੀਂ ਥੋੜ੍ਹਾ ਜਿਹਾ ਪਾਣੀ ਦੇ ਵੀ ਯੂਜ਼ ਕਰ ਸਕਦੇ ਹੋ। ਦਹੀਂ ਪਾਣਾ ਦਹੀਂ ਪਾ ਲਓ, ਦੁੱਧ ਪਾਣਾ ਦੁੱਧ ਪਾ ਲਓ। ਮੈਂ ਤਾਂ ਥੋੜ੍ਹਾ ਜਿਹਾ ਉਹਦੇ 'ਚ ਦੁੱਧ ਪਾ ਰਹੀ ਹਾਂ, ਕਿਉਂਕਿ ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਅਗਰ ਅਸੀਂ ਪਾਣੀ ਯੂਜ਼ ਕਰ ਲਾਂਗੇ ਤੇ ਫਿਰ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਟੇਸਟ ਦਾ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਪਾਵਾਂਗੇ ਨਮਕ ਮਿਰਚ। ਜ਼ਰੂਰਤ ਦੇ ਮੁਤਾਬਿਕ ਨਮਕ ਮਿਰਚ ਪਾਣਾ। ਮੈਂ ਅੱਧਾ ਕੁ ਚਮਚ ਦੇਖੋ ਜੇ ਪਾ ਰਹੀ ਹਾਂ, ਫਿਰ ਆਪਾਂ ਚੈੱਕ ਕਰ ਲਵਾਂਗੇ ਇੱਕ ਵਾਰੀ। ਥੋੜ੍ਹੀ ਜਿਹੀ ਤੁਸੀਂ ਦੇਗੀ ਮਿਰਚ ਪਾਣੀ ਹੈ, ਥੋੜ੍ਹਾ ਜਿਹਾ ਕਲਰ ਕਰਨ ਵਾਸਤੇ, ਹਲਕੀ ਜਿਹੀ ਪਾਣੀ, ਜ਼ਿਆਦਾ ਨਹੀਂ ਪਾਣੀ। ਹੁਣ ਅਸੀਂ ਪਾਵਾਂਗੇ ਗਰਮ ਮਸਾਲਾ ਤੇ ਸੁੱਕਾ ਧਨੀਆ, ਠੀਕ ਹੈ ਜੀ। ਸੁੱਕਾ ਧਨੀਆ ਥੋੜ੍ਹਾ ਪਾ ਦਾਂਗੇ। ਹੁਣ ਅਸੀਂ ਪਾਵਾਂਗੇ ਮੇਨ ਆਮਚੂਰਨ ਪਾ ਲਓ, ਚਾਹੇ ਚਾਟ ਮਸਾਲਾ ਪਾ ਲਓ, ਖੱਟਾ ਮਿੱਠਾ ਖੱਟਾ ਕਰਨ ਵਾਸਤੇ, ਠੀਕ ਹੈ ਜੀ। ਵੈਸੇ ਤਾਂ ਦਹੀਂ ਪਿਆ ਹੋਇਆ ਟੇਸਟੀ ਬਹੁਤ ਬਣੇਗਾ, ਪਰ ਚਾਟ ਮਸਾਲੇ ਦਾ ਥੋੜ੍ਹਾ ਅਲੱਗ ਜਿਹਾ ਟੇਸਟ ਹੁੰਦਾ। ਔਰ ਥੋੜ੍ਹਾ ਜਿਹਾ ਨਾਲ ਜੀਰਾ ਪਾ ਲਓ, ਠੀਕ ਹੈ ਜੀ। ਹੁਣ ਮੈਂ ਪਾਵਾਂਗੀ ਚਾਟ ਮਸਾਲਾ। ਹਾਂਜੀ, ਮੈਂ ਥੋੜ੍ਹਾ ਜਿਹਾ ਪਾਵਾਂਗੀ ਚਾਟ ਮਸਾਲਾ, ਜਿੰਨਾ ਕਿ ਤੁਸੀਂ ਖਾਣਾ, ਜ਼ਰੂਰੀ ਨਹੀਂ ਕਿ ਮੈਂ ਪਾਇਆ ਤਾਂ ਤੁਸੀਂ ਵੀ ਪਾਉਣਾ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਥੋੜ੍ਹਾ ਜਿਹਾ ਤੇ ਕਰਾਰਾਪਨ ਜਿਹਾ ਆ ਜਾਂਦਾ। ਹੁਣ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ।
ਠੀਕ ਹੈ ਜੀ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਅਸੀਂ ਤਿਆਰੀ ਕਰਦੇ ਹਾਂ ਤਵੇ ਦੀ, ਜਿਹਦੇ ਤੇ ਅਸੀਂ ਬਣਾਉਣਾ। ਠੀਕ ਹੈ ਜੀ। ਹਾਂਜੀ, ਤੁਹਾਡਾ ਘੋਲ ਦੇਖੋ ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਲੌਕੀ ਮਸਾਲਾ ਟਿੱਕਾ ਅਸੀਂ ਬਣਾਉਣਾ ਹੈ, ਸਾਡਾ ਘੋਲ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ। ਅਸੀਂ ਪਕੌੜੇ ਨਹੀਂ ਬਣਾਉਣੇ। ਔਰ ਇੱਕੋ ਡਾਇਰੈਕਸ਼ਨ ਵਿੱਚ ਇਹਨੂੰ ਦੋ ਤਿੰਨ ਮਿੰਟ ਵਾਸਤੇ ਇਹਨੂੰ ਮਿਕਸ ਕਰੋ ਅੱਛੀ ਤਰ੍ਹਾਂ, ਤਾਂ ਕਿ ਸੌਫਟ ਹੋ ਜਾਏ। ਠੀਕ ਹੈ ਜੀ, ਦੋ ਤਿੰਨ ਮਿੰਟ ਇਹਨੂੰ ਮਿਕਸ ਕਰਨਾ ਅੱਛੀ ਤਰ੍ਹਾਂ, ਸਾਰਾ ਮਸਾਲੇ ਵੀ ਵਿੱਚ ਮਿਕਸ ਹੋ ਜਾਣਗੇ ਇਸ ਤਰ੍ਹਾਂ, ਤੇ ਨਾਲੇ ਜਿਹੜਾ ਸਾਡਾ ਵੇਸਣ ਹੈ ਦਹੀਂ ਦੇ ਵਿੱਚ ਅੱਛੀ ਤਰ੍ਹਾਂ ਮਿਕਸ ਹੋ ਜਾਏਗਾ ਤੇ ਸੌਫਟ ਹੋ ਜਾਏਗਾ। ਹਾਂਜੀ, ਅਸੀਂ ਇੱਕੋ ਡਾਇਰੈਕਸ਼ਨ ਵਿੱਚ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਅਗਰ ਤੁਸੀਂ ਇਹਦੇ ਵਿੱਚ ਧਨੀਆ ਪਾਣਾ ਚਾਹੁੰਦੇ ਹੋ ਤੇ ਉਹਨੂੰ ਬਿਲਕੁਲ ਗ੍ਰਾਈਂਡ ਕਰਕੇ ਪਾਣਾ, ਪੱਤੀਆਂ ਨਹੀਂ ਪਾਣੀਆਂ, ਨਹੀਂ ਤੇ ਤੁਹਾਡੀਆਂ ਪੱਤੀਆਂ ਜਿਹੜੀਆਂ ਸੜ ਜਾਣਗੀਆਂ ਜਦੋਂ ਅਸੀਂ ਕਰਨਾ ਇਹਨੂੰ ਫਰਾਈ। ਤੇ ਇਸ ਵਾਸਤੇ ਅਗਰ ਪਾਣਾ ਚਾਹੁੰਦੇ ਹੋ ਤੇ ਤੁਸੀਂ ਇਹਨੂੰ ਬਿਲਕੁਲ ਗ੍ਰਾਈਂਡ ਕਰਕੇ ਪਾਓ। ਮੈਂ ਤਾਂ ਵੈਸੇ ਕੜੀ ਪੱਤਾ ਪਾਇਆ, ਤੁਸੀਂ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਇਸ ਤਰ੍ਹਾਂ ਬਿਲਕੁਲ ਮੁਲਾਇਮ ਕਰ ਲੈਣਾ, ਵਿੱਚ ਲੰਮਸ ਨਹੀਂ ਰਹਿਣੇ ਚਾਹੀਦੇ, ਗੁਠਲੀਆਂ ਨਹੀਂ ਰਹਿਣੀਆਂ ਚਾਹੀਦੀਆਂ। ਠੀਕ ਹੈ ਜੀ, ਇਸ ਤਰ੍ਹਾਂ ਤੁਹਾਡਾ ਪਲੇਨ ਬਿਲਕੁਲ ਹੋ ਜਾਏਗਾ। ਹੁਣ ਕੀ ਕਰਨਾ, ਤੁਸੀਂ ਇੱਕ ਇੱਕ ਪੀਸ ਨੂੰ ਪਕੜ ਕੇ ਦੋਨਾਂ ਪਾਸੋਂ ਇਹਨੂੰ ਅੱਛੀ ਤਰ੍ਹਾਂ ਲਗਾ ਦੇਣਾ। ਚਮਚ ਦੀ ਸਹਾਇਤਾ ਨਾਲ ਲਗਾ ਲਓ, ਚਾਹੇ ਹੱਥ ਦੀ ਸਹਾਇਤਾ ਨਾਲ ਲਗਾ ਲਓ। ਦੂਸਰੀ ਸਾਈਡ ਤੇ ਵੀ ਲਗਾ ਦੇਣਾ। ਔਰ ਇੱਧਰ ਹੀ ਸਾਈਡ ਤੇ ਤੁਸੀਂ ਰੱਖ ਦਿਓ ਜੋ ਇਸ ਤਰ੍ਹਾਂ ਹੀ ਡੋਂਗੇ ਦੇ ਵਿੱਚ ਰੱਖ ਲਓ, ਪਲੇਟ 'ਚ ਰੱਖ ਲਓ। ਮੈਂ ਕਿਹਾ ਪਲੇਟ 'ਚ ਲਿਬੜੇਗਾ, ਇਸ ਵਾਸਤੇ ਇਸੇ ਡੋਂਗੇ 'ਚ ਹੀ ਸਾਈਡ ਤੇ ਰੱਖ ਦਿਓ, ਤਾਂ ਕਿ ਜਿਹੜਾ ਲੱਗੇਗਾ ਨਾਲ ਹੀ ਲੱਗੇਗਾ ਉਹਦੇ। ਇਸੇ ਤਰ੍ਹਾਂ ਹੀ ਤੁਸੀਂ ਸਾਰੇ ਪੀਸ ਤਿਆਰ ਕਰ ਲੈਣੇ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰਿਆਂ ਨੂੰ ਅੱਛੀ ਤਰ੍ਹਾਂ ਜਿੰਨਾ ਵੀ ਮਸਾਲਾ ਸੀ ਨਾ ਮੈਂ ਲਗਾ ਦਿੱਤਾ ਹੈ। ਅੱਜ ਅਸੀਂ ਬਣਾ ਰਹੇ ਹਾਂ ਲੌਕੀ ਮਸਾਲਾ ਟਿੱਕਾ। ਬਹੁਤ ਹੀ ਟੇਸਟੀ ਬਣਦਾ, ਬਹੁਤ ਹੀ ਹੈਲਦੀ ਬਣਦਾ। ਅਗਰ ਤੁਸੀਂ ਕੋਈ ਦਾਲ ਬਣਾਈ ਹੈ ਤੇ ਉਹਦੇ ਨਾਲ ਇੱਕ ਇੱਕ ਗਰਮ ਗਰਮ ਨਾਲ ਚਪਾਤੀ ਦੇ ਨਾਲ ਦਿਓ ਤੇ ਬਹੁਤ ਹੀ ਮਜ਼ਾ ਆਉਂਦਾ। ਅਗਰ ਬੱਚੇ ਨਹੀਂ ਵੀ ਖਾਂਦੇ ਤਾਂ ਵੀ ਖਾਣ ਲੱਗ ਜਾਣਗੇ ਔਰ ਮੰਗ ਮੰਗ ਕੇ ਖਾਣਗੇ, ਤੁਹਾਨੂੰ ਰੋਜ਼ ਡਿਮਾਂਡ ਕਰਨਗੇ ਕਿ ਸਾਡੇ ਵਾਸਤੇ ਇਹ ਬਣਾਓ। ਠੀਕ ਹੈ ਜੀ, ਹੁਣ ਅਸੀਂ ਇਹਦੇ ਵਾਸਤੇ ਤਵਾ ਰੱਖ ਦਿੰਨੇ ਆ ਉੱਪਰ। ਇਹ ਦੇਖੋ ਜੀ, ਮੈਂ ਪੈਨ ਤਵਾ ਉੱਤੇ ਰੱਖ ਦਿੱਤਾ ਹੈ। ਨੌਨ ਸਟਿਕ ਤਵਾ ਰੱਖਣਾ, ਦੂਸਰਾ ਨਹੀਂ ਰੱਖਣਾ, ਕਿਉਂਕਿ ਉਹਦੇ ਨਾਲ ਚਿਪਕ ਜਾਂਦੇ ਨੇ। ਮਸਾਲਾ ਅਸੀਂ ਲਗਾਇਆ ਜਿਹੜਾ ਸਾਡਾ ਸਾਰਾ ਚਿਪਕ ਜਾਏਗਾ, ਤੇ ਨੌਨ ਸਟਿਕ ਤਵੇ ਤੇ ਰੱਖਣਾ ਹੈ। ਮੈਂ ਲਿਆ ਤਵਾ, ਪੈਨ ਤਵਾ ਲਿਆ ਮੈਂ ਨੌਨ ਸਟਿਕ, ਔਰ ਮੈਂ ਹੁਣ ਪਾ ਰਹੀ ਹਾਂ ਉਹਦੇ ਉੱਤੇ ਤੇਲ। ਤੇਲ ਅਗਰ ਵੱਧ ਜਾਏਗਾ ਤਾਂ ਤੁਸੀਂ ਯੂਜ਼ ਕਰ ਲੈਣਾ ਦੂਸਰੀ ਸਬਜ਼ੀ ਵਿੱਚ ਵੀ, ਕੋਈ ਉਹ ਜ਼ਰੂਰੀ ਨਹੀਂ ਹੈ ਕਿ ਅਸੀਂ ਸੁੱਟਣਾ ਹੋਵੇ, ਇੱਕ ਅੱਧੇ ਦਿਨ 'ਚ ਤੁਸੀਂ ਯੂਜ਼ ਕਰ ਲਓ। ਮੈਂ ਤਾਂ ਨਾਲ ਦੀ ਨਾਲ ਯੂਜ਼ ਕਰ ਲੈਂਦੀ ਹੁੰਦੀ ਹਾਂ, ਰੱਖੀ ਦਾ ਨਹੀਂ ਹੁੰਦਾ ਇਹਨੂੰ, ਥੋੜ੍ਹੇ ਦਿਨ ਜ਼ਿਆਦਾ ਨਾ ਰੱਖੋ, ਬਸ ਨਾਲ ਦੀ ਨਾਲ ਯੂਜ਼ ਕਰ ਲਓ। ਅਗਰ ਅਸੀਂ ਤੇਲ ਨਹੀਂ ਖੁੱਲ੍ਹਾ ਪਾਵਾਂਗੇ ਤੇ ਫਿਰ ਸਾਡੇ ਸੜਨਗੇ।
ਤੇ ਥੋੜਾ ਬਹੁਤਾ ਤੇ ਪਾਣਾ ਹੀ ਪਏਗਾ, ਠੀਕ ਹੈ ਜੀ। ਇਹ ਦੋ ਤਿੰਨ ਚਮਚ ਹੀ ਪਾਈ ਹੈ ਮੈਂ, ਜ਼ਿਆਦਾ ਨਹੀਂ ਪਾਇਆ। ਤੇ ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਪਹਿਲੇ ਗਰਮ ਕਰਨਾ ਤਵਾ ਤੇ ਜਿਹੜਾ ਤੇਲ ਹੈ ਅੱਛੀ ਤਰ੍ਹਾਂ ਪਹਿਲੇ ਗਰਮ ਹੋ ਜੇ, ਫੇਰ ਹੀ ਪਾਣਾ, ਇੱਕਦਮ ਨਹੀਂ ਤੁਸੀਂ ਪਾਣਾ, ਨਹੀਂ ਤੇ ਚਿਪਕਣ ਦਾ ਡਰ ਹੁੰਦਾ, ਠੀਕ ਹੈ। ਤਵਾ ਗਰਮ ਹੋਏਗਾ ਤੇ ਕਦੀ ਵੀ ਨਹੀਂ ਚਿਪਕੇਗਾ। ਤੇਲ ਨੂੰ ਵੀ ਅੱਛੀ ਤਰ੍ਹਾਂ ਗਰਮ ਹੋਣ ਦਿਓ। ਅਸੀਂ ਵਿੱਚ ਦੇਖਣਾ ਥੋੜਾ ਜਿਹਾ ਕੁਝ ਪਾ ਕੇ ਦੇਖ ਲਾਂਗੇ, ਰਾਈ ਰੂਈ ਜਾਂ ਕੁਝ। ਇਹਦੇ 'ਚ ਤੁਸੀਂ ਰਾਈ ਵੀ ਪਾ ਸਕਦੇ ਹੋ, ਰਾਈ ਵੀ ਬੜੀ ਟੇਸਟੀ ਲੱਗੇਗੀ। ਅਗਰ ਪਾਣੀ ਚਾਹੋ ਤੇ ਰਾਈ ਵੀ ਪਾ ਸਕਦੇ ਹੋ, ਉੱਪਰ ਛਿੜਕ ਸਕਦੇ ਹੋ ਇੱਕ ਸਾਈਡ ਤੇ। ਤੇ ਮੈਂ ਤੁਹਾਨੂੰ ਉੱਪਰ ਪਾ ਕੇ ਦਿਖਾਵਾਂਗੀ ਰਾਈ ਨੂੰ, ਠੀਕ ਹੈ ਜੀ। ਤੇਲ ਦੇਖੋ ਗਰਮ ਹੋ ਰਿਹਾ ਅੱਛੀ ਤਰ੍ਹਾਂ, ਤੇ ਮੈਂ ਰਾਈ ਨਾਲ ਹੀ ਨਿਕਾਲ ਲੈਂਦੀ ਹਾਂ, ਮੈਨੂੰ ਯਾਦ ਨਹੀਂ ਰਹੀ। ਵੈਸੇ ਟੇਸਟੀ ਬਹੁਤ ਲੱਗਦਾ ਰਾਈ ਉੱਤੇ ਪਾਈ ਹੋਵੇ ਤੇ ਬਹੁਤ ਮਜ਼ਾ ਆਉਂਦਾ। ਹਾਂਜੀ, ਤੁਸੀਂ ਇਹ ਦੇਖੋ ਮੈਂ ਇੱਕ ਇੱਕ ਪੀਸ ਕਰਕੇ ਪਾ ਦਿੱਤਾ ਔਰ ਦੇਖੋ ਜੀ ਕਿੰਨੇ ਵਧੀਆ ਬਣ ਰਹੇ ਨੇ। ਬੜੇ ਆਰਾਮ ਨਾਲ ਹਲਕਾ ਹਲਕੇ ਹੱਥਾਂ ਨਾਲ ਪਾਣਾ ਔਰ ਜਿਹੜਾ ਤੁਹਾਡਾ ਤੇਲ ਹੈ ਉਹਨੂੰ ਚਾਰੋਂ ਪਾਸੇ ਘੁਮਾਉਂਦੇ ਰਹਿਣਾ ਇਸ ਤਰ੍ਹਾਂ ਹੀ। ਇਹ ਨਾ ਹੋਵੇ ਕਿ ਇੱਕ ਸਾਈਡ ਤੇ ਰਹਿ ਜਾਵੇ ਤੇਲ, ਕਿਉਂਕਿ ਮੈਂ ਸਾਰਾ ਦੋ ਤਿੰਨ ਚਮਚ ਹੀ ਤੇਲ ਪਾਇਆ, ਜ਼ਿਆਦਾ ਨਹੀਂ ਪਾਇਆ। ਇਹ ਜਿਹੜਾ ਪੈਨ ਹੁੰਦਾ ਨਾ ਕੰਡਿਆਂ ਵਾਲਾ, ਇਹਦੇ 'ਚ ਕੋਈ ਡਰ ਨਹੀਂ ਹੁੰਦਾ, ਜਿੰਨਾ ਮਰਜ਼ੀ ਤੁਸੀਂ ਇੱਧਰ ਸਾਈਡ ਤੇ ਕਰ ਸਕਦੇ ਹੋ, ਬਾਹਰ ਨਹੀਂ ਨਿਕਲਦਾ, ਕਿਉਂਕਿ ਜਿਹੜਾ ਪਲੇਨ ਤਵਾ ਹੁੰਦਾ ਉਹਦੇ ਉੱਤੇ ਬਾਹਰ ਨਿਕਲ ਜਾਂਦਾ। ਤੇ ਤੁਸੀਂ ਇਸ ਤਰ੍ਹਾਂ ਹੀ ਇਹਨੂੰ ਕਰਕੇ, ਦੋ ਪੱਕ ਗਏ ਸੀਗੇ ਇੱਕ ਸਾਈਡ ਤੋਂ, ਮੈਂ ਪਾਉਂਦੇ ਪਾਉਂਦੇ ਤੇ ਮੈਂ ਹੁਣ ਟਰਨ ਕਰ ਦਿੱਤੇ ਨੇ। ਦੇਖੋ ਜੀ ਕਿੰਨੇ ਵਧੀਆ ਬਣ ਰਹੇ ਨੇ, ਇਹ ਦੇਖੋ ਕਿੰਨੇ ਮਜ਼ੇ ਵਾਲੇ ਬਣ ਰਹੇ ਨੇ। ਜਿਹੜੇ ਨਹੀਂ ਵੀ ਖਾਂਦੇ ਉਹ ਵੀ ਖਾਣਗੇ, ਲੋਕੀ ਬਾਰ-ਬਾਰ ਮੰਗ ਕੇ ਖਾਣਗੇ। ਇਹ ਨਹੀਂ ਸੋਚੋ ਕਿ ਇੱਕ ਵਾਰੀ ਬਣਾਤੇ ਤੇ ਨਹੀਂ ਫਿਰ ਜ਼ਰੂਰਤ ਪੈਣੀ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ ਇਹਨਾਂ ਨੂੰ। ਇਹ ਪਕੌੜੇ ਟਾਈਪ ਹੀ ਬਣ ਜਾਂਦਾ। ਮਸਾਲਾ ਟਿੱਕਾ ਜਿਹੜਾ ਅਸੀਂ ਬਣਾ ਰਹੇ ਹਾਂ, ਲੌਕੀ ਮਸਾਲਾ ਟਿੱਕਾ, ਇਹ ਪਕੌੜੇ ਵਾਂਗੂ ਹੀ ਬਣਦਾ ਸਿੰਪਲ। ਇਹ ਦੇਖੋ ਜੀ ਇੱਕ ਹੋਰ ਬਣ ਗਿਆ, ਹੁਣ ਅਸੀਂ ਟਰਨ ਕਰ ਦਿੱਤਾ ਇਹਨੂੰ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਹਲਕੇ ਹਲਕੇ ਸਿਮ ਤੇ ਬਣਾਓ, ਜ਼ਿਆਦਾ ਨਹੀਂ ਤੇਜ਼ ਕਰਨਾ ਸੇਕ, ਅਗਰ ਜ਼ਿਆਦਾ ਕਰਾਂਗੇ ਤੇ ਗਲੇਗਾ ਨਹੀਂ। ਇਹ ਦੇਖੋ ਤੁਹਾਡਾ, ਇਹ ਦੇਖੋ ਬਿਲਕੁਲ ਗਲ ਗਿਆ। ਅਸੀਂ ਸਿਮ ਤੇ ਬਣਾ ਰਹੇ ਹਾਂ ਇਸ ਵਾਸਤੇ, ਇਹ ਦੇਖੋ ਬਿਲਕੁਲ ਗਲਿਆ ਹੋਇਆ। ਤੇ ਜੇ ਅਸੀਂ ਫਾਸਟ ਸੇਕ ਤੇ ਬਣਾਵਾਂਗੇ ਤੇ ਉਹ ਨਹੀਂ, ਫਿਰ ਮਜ਼ਾ ਨਹੀਂ ਆਣਾ ਉਹਦਾ। ਇਹ ਦੇਖੋ ਜੀ ਅੱਗੇ ਵੀ ਟਰਨ ਕਰ ਦਿੱਤਾ ਮੈਂ, ਬਿਲਕੁਲ ਗਲ ਚੁੱਕੀ ਹੈ ਲੌਕੀ, ਇਹ ਦੇਖੋ ਸੌਫਟ ਹੋ ਗਈ ਬਹੁਤ। ਇੱਕ ਪੀਸ ਰਹਿ ਗਿਆ, ਮੈਂ ਵੀ ਟਰਨ ਕਰ ਦਿੰਦੀ ਹਾਂ। ਇੱਕ ਵਾਰੀ ਜ਼ਰੂਰ ਬੱਚਿਆਂ ਨੂੰ ਬਣਾ ਕੇ ਖਿਲਾਉਣਾ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਇਹ ਥੋੜਾ ਜਿਹਾ ਕੱਚਾ ਲੱਗ ਰਿਹਾ ਸਾਈਡ ਤੇ, ਕਿਉਂਕਿ ਐਂਡ ਤੇ ਪਾਇਆ ਨਾ, ਤੇ ਥੋੜਾ ਜਿਹਾ ਤੇਲ ਇੱਧਰ ਕਰਕੇ ਤੁਸੀਂ ਇੰਝ ਘੁਮਾ ਘੁਮਾ ਕੇ ਇਹਨਾਂ ਨੂੰ ਗਰਮ ਕਰ ਸਕਦੇ ਹੋ, ਅੱਛੀ ਤਰ੍ਹਾਂ ਤੇਲ ਦੇ ਨਾਲ ਫਰਾਈ ਕਰ ਸਕਦੇ ਹੋ। ਜਿੰਨੇ ਮਰਜ਼ੀ ਬਣਾਓ, ਇੱਕ ਤਵੇ ਤੇ ਦਸ ਬਾਰਾਂ ਪੀਸ ਆਰਾਮ ਨਾਲ ਆ ਜਾਂਦੇ ਨੇ ਔਰ ਸਾਰੀ ਫੈਮਿਲੀ ਵਾਸਤੇ ਇੱਕੋ ਵਾਰੀ ਗਰਮ, ਜਿਵੇਂ ਡਾਈਨਿੰਗ ਟੇਬਲ ਤੇ ਬੈਠ ਕੇ ਖਾਣਾ ਖਾ ਰਹੇ ਨੇ ਤੇ ਉਸੇ ਵੇਲੇ ਤੁਸੀਂ ਇੱਕੋ ਵਾਰੀ ਗਰਮ ਗਰਮ ਬਣਾਓ ਤੇ ਸਭ ਨੂੰ ਇੱਕ ਇੱਕ ਪੀਸ ਨਾਲ ਨਾਲ ਦਿੰਦੇ ਰਹੋ, ਦੋ ਖਾਣ, ਤਿੰਨ ਖਾਣ, ਜਿੰਨੇ ਵੀ ਖਾ ਸਕਦੇ ਨੇ, ਠੀਕ ਹੈ ਜੀ।
ਇਹ ਦੇਖੋ ਜੀ, ਬਹੁਤ ਵਧੀਆ ਬਣ ਰਹੇ ਨੇ। ਹੁਣ ਮੈਂ ਇਹਨੂੰ ਵੀ ਟਰਨ ਕਰ ਦਿੰਦੀ ਹਾਂ। ਇੱਕ ਪੀਸ ਰਹਿ ਗਿਆ ਸੀ, ਮੈਂ ਕਿਹਾ ਚੱਲ ਇਹਨੂੰ ਵੀ ਟਰਨ ਕਰ ਦੇਵਾਂ, ਥੋੜ੍ਹਾ ਚਿਪਕ ਗਿਆ ਨਾਲ। ਵੇਸਣ ਹੈ ਨਾ, ਵੇਸਣ ਨਾਲ ਚਿਪਕ ਜਾਂਦਾ ਦੂਸਰੇ ਦੇ ਨਾਲ। ਇਹਦੇ ਤੋਂ ਥੋੜ੍ਹਾ ਜਿਹਾ ਮਸਾਲਾ ਉਹਦੇ ਕਰਕੇ ਨਿਕਲ ਗਿਆ। ਅਸੀਂ ਇਹਦੇ ਤੇ ਥੋੜ੍ਹਾ ਹੋਰ ਲਗਾ ਕੇ ਫਿਰ ਇਹਨੂੰ ਫਰਾਈ ਕਰ ਲਾਂਗੇ ਇੱਕ ਵਾਰੀ ਟਰਨ ਕਰਕੇ ਥੋੜ੍ਹਾ ਜਿਹਾ, ਕਿਉਂਕਿ ਕੱਚਾ ਪਲਟਿਆ ਗਿਆ ਨਾ ਥੋੜ੍ਹਾ, ਇਸ ਵਾਸਤੇ। ਤੁਸੀਂ ਆਪਣੇ ਆਪ ਸੈਟਿੰਗ ਕਰ ਸਕਦੇ ਹੋ, ਤਾਂ ਤੁਹਾਨੂੰ ਪਤਾ ਹੀ ਹੈ। ਇਹਦੇ ਤੇ ਅੱਛੀ ਤਰ੍ਹਾਂ ਮਸਾਲਾ ਲੱਗਿਆ ਨਹੀਂ ਤੇ ਮਸਾਲਾ ਸਾਡੇ ਕੋਲ ਪਿਆ ਹੋਇਆ, ਅਸੀਂ ਇੱਕ ਵਾਰੀ ਫਿਰ ਇਹਨੂੰ ਟਰਨ ਕਰ ਦੇਵਾਂਗੇ ਤੇ ਫਿਰ ਇੱਕ ਵਾਰੀ ਪਕਾ ਲਾਂਗੇ ਇਹਨੂੰ ਇਹਨੂੰ ਸੈਂਟਰ 'ਚ ਲਿਆ ਕੇ ਨਾ। ਹੁਣ ਜਿਹੜਾ ਸਾਡਾ ਸੈਂਟਰ ਵਾਲਾ ਪੀਸ, ਇਹਨੂੰ ਸਾਈਡ ਤੇ ਕਰ ਲੈਂਦੇ ਹਾਂ, ਕਿਉਂਕਿ ਇਹ ਬਹੁਤ ਅੱਛੀ ਤਰ੍ਹਾਂ ਬਣ ਗਿਆ ਦੋਨਾਂ ਸਾਈਡਾਂ ਤੋਂ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ ਜੀ, ਦੋਨੋਂ ਸਾਈਡਾਂ ਬਹੁਤ ਵਧੀਆ ਬਣ ਗਈਆਂ ਨੇ। ਜਿਹੜੇ ਸਾਡੇ ਪੀਸ ਪੱਕ ਜਾਂਦੇ ਨੇ, ਬਣ ਜਾਂਦੇ ਨੇ, ਅਸੀਂ ਉਹਨਾਂ ਨੂੰ ਸਾਈਡ ਤੇ ਕਰ ਲਾਂਗੇ ਤੇ ਇਹਨਾਂ ਨੂੰ ਸੈਂਟਰ 'ਚ ਕਰ ਦਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਸਿਮ ਤੇ ਤੁਸੀਂ ਹੌਲੀ ਹੌਲੀ ਪਕਾਣੇ ਨੇ। ਇਹ ਮੈਂ ਥੋੜ੍ਹਾ ਜ਼ਿਆਦਾ ਲਗਾ ਦਿੱਤਾ ਇਸ ਵਾਸਤੇ ਕਿ ਅੱਛੀ ਤਰ੍ਹਾਂ ਫਿਰ ਲੱਗ ਜਾਵੇ, ਤੇ ਇਹਨੂੰ ਅਸੀਂ ਜਦੋਂ ਦੁਬਾਰਾ ਪਕਾ ਲਾਂਗੇ ਟਰਨ ਕਰਕੇ। ਠੀਕ ਹੈ ਜੀ। ਉੱਧਰਲੀ ਸਾਈਡ ਪੱਕ ਜਾਵੇ, ਫਿਰ ਮੈਂ ਇਹਨੂੰ ਟਰਨ ਕਰਾਂਗੀ। ਇਸ ਤਰ੍ਹਾਂ ਇੱਕ ਵਾਰੀ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਿਲਾਉਣਾ, ਬਹੁਤ ਹੀ ਟੇਸਟੀ ਬਣਦੇ ਨੇ। ਉਹਨਾਂ ਨੂੰ ਚਟਨੀ ਨਾਲ ਦਿਓ, ਘਰ ਦੀ ਚਟਨੀ ਬਣੀ ਹੋਈ ਹੈ ਜਾਂ ਟੋਮੈਟੋ ਸੌਸ ਘਰ 'ਚ ਹੈਗੀ ਤਾਂ ਉਹਦੇ ਨਾਲ ਦੇ ਦਿਓ, ਬਹੁਤ ਮਜ਼ੇ ਵਾਲੇ ਬਣਦੇ ਨੇ। ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਕੇ ਦੇਖਣਾ ਤੇ ਬੱਚੇ ਜਿਹੜੇ ਲੌਕੀ ਨਹੀਂ ਖਾਂਦੇ, ਉਹ ਵੀ ਖਾਣ ਲੱਗ ਜਾਣਗੇ। ਠੀਕ ਹੈ ਜੀ। ਹਾਂਜੀ, ਸਾਡਾ ਦੇਖੋ ਲੌਕੀ ਮਸਾਲਾ ਟਿੱਕਾ ਸਾਰੇ ਤਿਆਰ ਹੋ ਗਏ ਨੇ। ਇਹ ਦੇਖੋ ਜੀ, ਦੋਨੋਂ ਸਾਈਡਾਂ ਤੋਂ ਬਹੁਤ ਵਧੀਆ ਬਣ ਗਏ। ਹੁਣ ਅਸੀਂ ਗੈਸ ਬੰਦ ਕਰਾਂਗੇ ਤੇ ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਔਰ ਮਜ਼ੇ ਵਾਲੇ ਬਣਦੇ ਨੇ। ਇੱਕ ਵਾਰੀ ਜ਼ਰੂਰ ਰੈਸਪੀ ਨੂੰ ਟਰਾਈ ਕਰਕੇ ਦੇਖਣਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੇ ਬਣਦੇ ਨੇ। ਹੁਣ ਅਸੀਂ ਇਹਨੂੰ ਇੱਕਦਮ ਉਤਾਰ ਲਾਂਗੇ ਕਿਉਂਕਿ ਸੜ ਨਾ ਜਾਣ। ਬਹੁਤ ਅੱਛੇ ਬਣ ਗਏ ਨੇ। ਇਹ ਦੇਖੋ, ਮੈਂ ਜਿਹਦੇ ਤੇ ਮਟੀਰੀਅਲ ਉਤਰ ਗਿਆ ਸੀ ਉਹ ਵੀ ਲਗਾ ਦਿੱਤਾ ਤੇ ਇਹ ਵੀ ਬਹੁਤ ਵਧੀਆ ਬਣ ਗਿਆ। ਚਲੋ ਜੀ, ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ। ਠੀਕ ਹੈ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਲੌਕੀ ਮਸਾਲਾ ਟਿੱਕਾ ਇਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਡੈਕੋਰੇਸ਼ਨ ਕਰਕੇ ਉੱਪਰ ਥੋੜਾ ਮਸਾਲਾ ਮਸੂਲਾ ਸਪਰੈਡ ਕਰਕੇ ਅੱਛੀ ਤਰ੍ਹਾਂ ਤੇ ਬੱਚਿਆਂ ਨੂੰ ਦਿਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਔਰ ਨਾਲ ਸੌਸ ਦੇ ਦਿਓ, ਘਰ ਦੀ ਸੌਸ ਬਣਾਈ ਹੋਈ ਹੈ ਜਾਂ ਚਟਨੀ ਬਣਾਈ ਹੈ ਤੁਸੀਂ, ਉਹਦੇ ਨਾਲ ਦੇ ਦਿਓ। ਦੇਖੋ ਕਿੰਨੇ ਵਧੀਆ ਬਣੇ ਨੇ, ਕੋਈ ਕਹਿ ਸਕਦਾ ਕਿ ਲੌਕੀ ਦੇ ਬਣੇ ਨੇ? ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੇ ਨੇ। ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ ਔਰ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਿਲਾਉਣਾ, ਠੀਕ ਹੈ ਜੀ।